ਬੇਇੰਤਹਾ ਜਿਹੜੀਆਂ ਸਾਡੀਆਂ ਸਪਰੇਆਂ ਹੋ ਰਹੀਆਂ ਨੇ, ਤਰ੍ਹਾਂ ਤਰ੍ਹਾਂ ਦੇ ਪੈਸਟੀਸਾਈਡਸ ਪਾਏ ਜਾ ਰਹੇ ਨੇ, ਜਿਸ ਕਰਕੇ ਬਹੁਤ ਹੀ ਭਿਅੰਕਰ ਬਿਮਾਰੀਆਂ ਨਾਲ ਸਾਡਾ ਜਿਹੜਾ ਅੱਜ ਲੋਕ ਜਿਹੜੇ ਉਹ ਆਪਣਾ ਜੀਵਨ ਬਤੀਤ ਕਰ ਰਹੇ ਹਨ। ਹਸਪਤਾਲਾਂ 'ਚ ਹੜ੍ਹ ਆ ਚੁੱਕਿਆ ਹੈ ਬਿਮਾਰੀਆਂ ਦਾ ਤੇ ਲੋਕ ਬਹੁਤ ਹੀ ਜ਼ਿਆਦਾ ਇਸ ਸਮੇਂ ਘਬਰਾਏ ਹੋਏ ਹਨ। ਤੇ ਇਹਦਾ ਮੇਨ ਜਿਹੜਾ ਮੁੱਢੋਂ ਕਾਰਨ ਹੈ ਸਾਡੀ ਜੀਵਨ ਸ਼ੈਲੀ ਅਤੇ ਜਿਹੜੇ ਸਾਡੇ ਜੋ ਸਾਨੂੰ ਖਾਣ ਪੀਣ ਨੂੰ ਚੀਜ਼ਾਂ ਜਿਹੜੀਆਂ ਪਿਓਰ ਨਹੀਂ ਮਿਲ ਰਹੀਆਂ, ਉਹਦੇ ਉੱਤੇ ਸਪਰੇਅ ਬਹੁਤ ਹੋ ਰਹੀ ਹੈ ਜਾਂ ਉਹਦੇ ਵਿੱਚ ਰੱਦੋ ਬਦਲ ਜਿਹੜੀ ਕੀਤੀ ਜਾ ਰਹੀ ਹੈ, ਉਹ ਕਾਰਨ ਨੇ ਮੁੱਖ। ਤੇ ਇਹੋ ਜਿਹੇ ਸਮੇਂ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਘੇਲ ਦੇ ਵਿੱਚ ਤੇ ਸਾਡੇ ਨਾਲ ਨੇ ਸਰਬਜੀਤ ਬਾਗਾ ਜੀ। ਸੋ ਇਹਨਾਂ ਨੇ ਇੱਕ ਛੋਟਾ ਜਿਹਾ ਇੱਥੇ ਇੱਕ ਫਾਰਮ ਬਣਾਇਆ ਆਪਣਾ 1.5 ਏਕੜ ਦੇ ਵਿੱਚ ਆਰਗੈਨਿਕ। ਤੋ ਸਰ ਨੂੰ ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਸਾਨੂੰ ਅੱਜ ਇਹ ਜਾਣਕਾਰੀ ਦੇਣਗੇ ਵੀ ਕਿਵੇਂ ਇਹਨਾਂ ਨੂੰ ਇਹ ਜਿਹੜੀ ਸੋਝੀ ਪਈ ਵੀ ਇਹ ਸਾਰਾ ਹੋਣਾ ਚਾਹੀਦਾ ਹੈ, ਜਦ ਕਿ ਲੋਕੀ ਆਪਣਾ ਹੋਰ ਆਪਣਾ ਬਾਜ਼ਾਰੋਂ ਲੈ ਕੇ ਸਬਜ਼ੀਆਂ ਦੀ ਆਪਣੇ ਘਰ ਵਿੱਚ ਵਰਤੋਂ ਕਰਦੇ ਹਨ, ਦਾਲਾਂ ਵੀ ਬਾਹਰੋਂ, ਤੇ ਪਰ ਇਹਨਾਂ ਨੇ ਇੱਕ ਆਪਣੀ ਲਾਈਫ ਨੂੰ ਠੀਕ ਰੱਖਣ ਵਾਸਤੇ ਆਪਣੇ ਪਰਿਵਾਰ ਦਾ ਫਿਊਚਰ ਸੋਚਦੇ ਹੋਏ ਇੱਥੇ 1 ਏਕੜ ਦੇ ਵਿੱਚ ਆਰਗੈਨਿਕ ਫਾਰਮ ਦੀ ਸਿਰਜਣਾ ਕੀਤੀ।
ਹਾਂਜੀ, thank you ਜੀ, thank you so much, ਬਹੁਤ ਵਧੀਆ। ਤੇ ਹਾਂਜੀ, ਅਸੀਂ ਇੱਥੇ ਨਾ ਸਨ 2020 ਦੇ ਵਿੱਚ ਜਦੋਂ ਲੋਕਡਾਊਨ ਹੋਇਆ ਨਾ, ਤੇ ਲੋਕਡਾਊਨ ਦੇ ਵਿੱਚ ਘਰ ਸਾਰੇ ਬੰਦੇ ਫਸ ਗਏ ਤੇ ਅਸੀਂ ਵੀ ਫਸ ਗਏ, ਬੱਚੇ ਵੀ ਘਰ ਹੀ, ਤੇ ਬੜਾ ਮਤਲਬ ਤੰਗੀ ਹੋ ਗਈ।
ਜੀ। ਠੀਕ।
ਫਿਰ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਆਪਾਂ ਨੂੰ ਨਾ ਨੀਅਰ ਚੰਡੀਗੜ੍ਹ, ਜਿੱਥੇ ਸਾਡਾ ਰੈਜ਼ੀਡੈਂਸ ਆ, ਵੀ ਉਹਦੇ ਨੇੜੇ ਆਪਾਂ ਕੋਈ ਇਦਾਂ ਦੀ ਜਗ੍ਹਾ ਬਣਾਈਏ ਜਿੱਥੇ ਇੱਕ ਤਾਂ ਆਊਟਿੰਗ ਵੀ ਹੋ ਸਕੇ, ਇੱਕ ਅਸੀਂ ਕੋਈ ਉੱਥੇ ਆਪਣਾ ਆਰਗੈਨਿਕ ਮਤਲਬ ਆਪਣੇ ਖਾਣ ਵਾਸਤੇ ਜੋ ਵੀ ਆਈਟਮਸ ਹੈਗੀਆਂ ਅਸੀਂ ਪ੍ਰੋਡਿਊਸ ਕਰ ਸਕੀਏ।
ਜੀ। ਹੂੰ ਹੂੰ
ਉਹਦੇ ਨਾਲ ਇੱਕ ਤਾਂ ਸਾਡੇ ਬੱਚਿਆਂ ਨੂੰ ਮਤਲਬ ਜ਼ਮੀਨ ਦੇ ਨਾਲ ਜੁੜਨ ਦਾ ਮੌਕਾ ਮਿਲ ਜਾਏਗਾ, ਉਹਨਾਂ ਨੂੰ ਖੇਤੀਬਾੜੀ ਬਾਰੇ ਨੌਲੇਜ ਹੋ ਜਾਏਗੀ, ਕਿਉਂਕਿ ਸਾਡਾ ਆਪਣਾ ਪਿੰਡ ਜਿਹੜਾ ਆ ਉਹ ਪਿੰਡ ਬਾਘਾ ਆ ਸਾਡਾ, ਉੱਥੇ ਹੁਸ਼ਿਆਰਪੁਰ ਗੜ੍ਹਦੀਵਾਲਾ ਦੇ ਕੋਲ, ਉਹ ਇੱਥੋਂ 4 ਘੰਟੇ ਦਾ ਰਸਤਾ ਆ, ਤੇ ਉੱਥੇ ਬੱਚਿਆਂ ਨੂੰ ਬਾਰ-ਬਾਰ ਲਿਜਾਣਾ ਔਖਾ ਸੀਗਾ।
ਹੂੰ ਹੂੰ ਅੱਛਾ, ਹੁਸ਼ਿਆਰਪੁਰ, ਠੀਕ ਹੈ, ਠੀਕ ਹੈ ਜੀ। ਹੂੰ
ਤੇ ਫਿਰ ਇੱਥੇ ਅਸੀਂ ਇਹ 1 ਏਕੜ ਜਗ੍ਹਾ ਇੱਥੇ ਅਸੀਂ ਖਰੀਦੀ ਤੇ 5 ਸਾਲ ਹੋ ਗਏ ਆ।
ਠੀਕ, 5 ਸਾਲ ਹੋ ਗਏ। ਅੱਛਾ,
ਤੇ ਇਹਦੀ ਆ ਪੂਰੀ ਬਾਰਬਰਡ ਵਾਇਰ ਫੈਂਸਿੰਗ ਫੁੰਸਿੰਗ ਕਰਕੇ ਤੇ ਇਹਦੇ ਅੰਦਰ ਅਸੀਂ 5 ਸਾਲਾਂ ਤੋਂ ਕੋਈ ਆਰਟੀਫੀਸ਼ੀਅਲ ਪੈਸਟੀਸਾਈਡ, chemical pesticide, chemical manure ਕੋਈ ਇਹਦੇ ਅੰਦਰ ਨਹੀਂ, ਅਸੀਂ ਐਂਟਰ ਹੀ ਨਹੀਂ ਕੀਤੀ ਗੇਟ ਤੋਂ ਆਨਵਰਡ।
ਹੂੰ ਠੀਕ, ਹੂੰ ਠੀਕ ਠੀਕ ਠੀਕ
ਤੇ ਹੁਣ ਅਸੀਂ ਇੱਥੇ ਮਤਲਬ ਪਹਿਲਾਂ ਤਾਂ ਅਸੀਂ ਜਿਹੜੀਆਂ ਆਰਗੈਨਿਕ ਦਵਾਈਆਂ ਬਣਦੀਆਂ ਪੈਸਟੀਸਾਈਡ, ਜਿਸ ਤਰ੍ਹਾਂ ਨਿੰਮ ਦੇ ਨਾਲ ਹੋ ਗਈ, ਲੱਸੀ ਨਾਲ ਹੋ ਗਈ, ਵਿੱਚ ਹਨਾ ਗੁੜ ਪਾ ਕੇ, ਉਹ ਅਸੀਂ ਬਣਾਈਆਂ, ਕਈ ਤਰ੍ਹਾਂ ਦੀਆਂ ਬਣਾ ਕੇ ਰੱਖੀਆਂ ਹੋਈਆਂ, ਤੁਹਾਨੂੰ ਮੈਂ ਦਿਖਾਊਂਗਾ।
ਜੀ, ਹੂੰ ਠੀਕ, ਅੱਛਾ,
ਅੱਛਾ, ਉਹ ਪਹਿਲਾਂ ਤਾਂ ਅਸੀਂ ਉਹਦੀ ਸਪਰੇਅ ਕਰਦੇ ਸੀਗੇ।
ਠੀਕ ਹੈ ਜੀ।
ਹੁਣ ਵਿਦ 2 ਕੁ ਸਾਲਾਂ ਤੋਂ ਸਾਨੂੰ ਇਹ ਮਹਿਸੂਸ ਹੋਣ ਲੱਗਿਆ ਵੀ ਜਦੋਂ ਅਸੀਂ ਸਾਰੀਆਂ ਦਵਾਈਆਂ ਪਾਉਣੀਆਂ ਛੱਡ ਦਿੱਤੀਆਂ ਕੈਮੀਕਲ, ਸਾਡੀ ਸੋਇਲ ਦੇ ਅੰਦਰ ਹੀ ਇੰਨੀ ਸਟਰੈਂਥ ਆ ਗਈ ਆ ਵੀ ਨਾ ਤਾਂ ਸਾਡੀ ਫਸਲ ਨੂੰ ਕੋਈ ਕਮੀ ਮਹਿਸੂਸ ਹੋ ਰਹੀ ਆ ਤੇ ਨਾ ਹੀ ਜਿਹੜੇ ਜਿਹੜੇ ਅਨਵਾਂਟਡ ਇਨਸੈਕਟਸ ਹੈਗੇ ਆ, ਉਹ ਵੀ ਹੁਣ ਇਹ ਤੇ ਅਟੈਕ ਨਹੀਂ ਕਰਦੇ।
ਹੂੰ ਹਾਂਜੀ, ਅੱਛਾ, ਹੂੰ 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 ਠੀਕ ਹੈ। ਅੱਛਾ।
ਤੇ ਹਾਲਾਂਕਿ ਸਾਡੇ ਕੋਲ ਉਹ ਬਣੀਆਂ ਹੋਈਆਂ ਹਾਂ, ਇਮਿਊਨ ਸਿਸਟਮ ਇਦਾਂ ਦਾ ਹੋ ਗਿਆ।
ਆਟੋ ਇਮਿਊਨ ਸਿਸਟਮ ਹੋ ਗਿਆ ਧਰਤੀ ਦਾ।
ਔਰ ਇਹ ਬਹੁਤ ਮਿਰਾਕੂਲਸ ਆ।
ਅੱਛਾ,
ਇਹ ਕਿਸੇ ਨੂੰ ਇਸ ਗੱਲ ਦਾ ਨਾ ਪਤਾ ਆ, ਨਾ ਸਾਨੂੰ ਹੀ ਪਤਾ ਸੀਗਾ।
ਤੁਸੀਂ ਇਹ ਫੀਲ ਕਰ ਰਹੇ ਹੋ ਵੀ ਇੱਥੇ?
ਇਹ ਅਸੀਂ ਹੁਣ ਫੀਲ ਕੀਤਾ ਕਿਉਂਕਿ ਸਾਡੇ ਕੋਲ ਬਣੀਆਂ ਹੋਈਆਂ ਦਵਾਈਆਂ, ਲੇਕਿਨ ਉਹ ਉਹਦੀ ਸਾਨੂੰ ਯੂਜ਼ ਨਹੀਂ ਹੋ ਰਹੀਆਂ।
ਅੱਛਾ
ਮਤਲਬ ਧਰਤੀ ਦੇ ਅੰਦਰ ਹੀ ਇੰਨੀ ਤਾਕਤ ਆ।
ਅੱਛਾ, ਜਿਹੜੇ ਇੱਥੇ ਪਹਿਲਾਂ ਅਟੈਕ ਕਰਦੇ ਸੀ ਜਿਹੜੇ ਇਨਸੈਕਟੀਸਾਈਡਸ, ਉਹ ਹੁਣ ਅੱਗੇ ਨਾਲੋਂ ਸੁਧਾਰ ਹੈ?
ਹਾਂਜੀ, ਉਹ ਨਹੀਂ ਨਹੀਂ, ਬਹੁਤ ਘਟ ਗਏ, ਬਹੁਤ ਘਟ ਗਏ ਆ।
ਅੱਛਾ ਜੀ।
ਔਰ ਇਹ ਮੈਨੂੰ ਹੁਣ ਉਹੀ ਗੱਲ ਯਾਦ ਆ ਰਹੀ ਆ, ਜਦੋਂ ਸਾਡੇ ਗ੍ਰੈਂਡਫਾਦਰ ਖੇਤੀ ਕਰਦੇ ਸੀ, ਜਦੋਂ ਸਾਡੇ ਨਾਨਾ ਜੀ ਕਰਦੇ ਸੀ, ਤੇ ਉਹਨਾਂ ਦੇ ਉਸ ਵੇਲੇ ਤਾਂ ਬਾਈ ਡਿਫਾਲਟ ਹੀ ਸਾਰਾ ਆਰਗੈਨਿਕ ਸੀਗਾ, ਤੇ ਉਹਨਾਂ ਦੀ ਫਸਲ ਨੂੰ ਕਦੀ ਵੀ ਇਦਾਂ ਦੀਆਂ ਬਿਮਾਰੀਆਂ ਨਹੀਂ ਸੀ ਲੱਗਦੀਆਂ ਜਿਹੜੀਆਂ ਬਿਮਾਰੀਆਂ ਤੋਂ ਡਰਦੇ ਮਾਰੇ ਅਸੀਂ ਸਪਰੇਅ ਕਰ ਰਹੇ ਹਾਂ।
ਹੂੰ ਹੂੰ। ਅੱਛਾ, ਹਾਂਜੀ, ਠੀਕ ਹੈ ਜੀ, ਠੀਕ।
ਹੁਣ ਆਹ ਨਾਲ ਸਾਡੇ ਸਾਰੇ ਝੋਨੇ ਵਾਲੇ ਬੰਦੇ ਆ, ਬਿਮਾਰੀ ਲੱਗਣ ਤੋਂ ਪਹਿਲਾਂ ਹੀ ਸਪਰੇਅ ਸਟਾਰਟ ਹੋ ਜਾਂਦੀ ਆ।
ਹੂੰ ਹੂੰ। ਅੱਛਾ,
ਉਹ ਕੰਪਨੀ ਕਹਿੰਦੀ ਆ ਜੀ ਆਹ ਪਾ ਲਓ, ਨਹੀਂ ਤਾਂ ਇਹਨੂੰ ਆਹ ਹੋ ਜਾਏਗਾ ਜੀ, ਹੈਨਾ।
ਉਹ ਤਾਂ ਨਿਰਾ ਜ਼ਹਿਰ ਆ ਫਿਰ।
ਹਾਂ, ਪੂਰਾ ਪਾਣੀ ਦੇ ਵਿੱਚ ਜ਼ਹਿਰ ਪਾਈ ਜਾਂਦੇ ਆ। ਤੇ ਉਹ ਇਸ ਕਰਕੇ ਫਿਰ ਅਸੀਂ ਉਹ ਸਾਰਾ ਹੁਣ ਬੰਦ ਕਰ ਦਿੱਤਾ ਤੇ ਸਾਡਾ ਹੁਣ ਪਰਫੈਕਟਲੀ ਠੀਕ ਚੱਲਦਾ ਪਿਆ। ਠੀਕ ਹੈ ਨਾ ਜੀ?
ਤੇ ਫਿਰ ਇਹੀ ਕਾਰਨ ਹੈ ਜੇ ਇੰਨਾ ਪੋਇਜ਼ਨ ਪਏਗਾ ਤੇ ਉਹ ਸਾਨੂੰ ਬਿਮਾਰੀਆਂ ਭਿਆਨਕ ਕੈਂਸਰ ਵਰਗੀਆਂ ਲੱਗ ਰਹੀਆਂ ਨੇ।
ਮੇਨ ਤਾਂ ਇਹੀ, ਹਾਂ, ਪੋਇਜ਼ਨ ਖਤਮ। ਹਾਂ, ਪਹਿਲੀ ਤਾਂ ਗੱਲ ਹੈ, ਹਾਂ, ਪਹਿਲਾਂ ਤਾਂ ਪੋਇਜ਼ਨ ਖਤਮ ਹੋ ਗਈ।
ਠੀਕ,
ਇੱਕ ਤਾਂ ਸਾਡਾ ਇਹ ਮੇਨ ਮਕਸਦ ਸੀਗਾ।
ਠੀਕ ਹੈ ਜੀ,
ਦੂਸਰਾ ਇਹਦੇ ਵਿੱਚ ਇਹ ਸੀਗਾ ਵੀ ਅਸੀਂ ਸੋਚਿਆ ਵੀ ਜਦੋਂ ਤੁਹਾਡੇ ਕੋਲ 1 ਏਕੜ ਜ਼ਮੀਨ ਆ, ਤੇ 1 ਏਕੜ ਜ਼ਮੀਨ 'ਚ ਤੁਸੀਂ ਕਨਵੈਨਸ਼ਨਲ ਖੇਤੀ ਕਰਦੇ ਆ, ਜਾਂ ਕਣਕ ਬੀਜ ਲਈ ਜਾਂ ਝੋਨਾ ਬੀਜ ਲਿਆ, ਉਹ ਤੁਹਾਨੂੰ 1 ਏਕੜ 'ਚੋਂ ਕਿੰਨਾ ਕੁ ਨਿਕਲ ਆਏਗਾ?
ਠੀਕ। ਹੂੰ ਹੂੰ।
50,000 ਰੁਪਏ, 60,000 ਰੁਪਏ, 70,000 ਰੁਪਏ, ਲੱਖ, ਹਨਾ।
ਸਾਲ ਦਾ।
ਇਸ ਤੋਂ ਵੱਧ ਤੁਸੀਂ ਕਮਾਈ ਨਹੀਂ ਕਰ ਸਕਦੇ।
ਹੂੰ।
ਹੁਣ ਅਸੀਂ ਜਦੋਂ ਘਰ ਕੈਲਕੂਲੇਟ ਕੀਤਾ ਤੇ ਜਿਹੜੀਆਂ ਘਰ ਸਾਡੇ ਖਾਣ ਵਾਲੀਆਂ ਆਈਟਮਸ ਅਸੀਂ ਖਰੀਦਦੇ ਹਾਂ ਮਾਰਕੀਟ 'ਚੋਂ, ਇਨਕਲੂਡਿੰਗ ਸਬਜ਼ੀ, ਇਨਕਲੂਡਿੰਗ ਗ੍ਰੇਨਸ, ਇਨਕਲੂਡਿੰਗ ਦਾਲਾਂ, ਉਹ ਰਲਾ ਮਿਲਾ ਕੇ ਕੋਈ 2 ਲੱਖ ਰੁਪਏ ਦੀਆਂ ਹੋ ਜਾਂਦੀਆਂ ਇੱਕ ਵੱਡੀ ਫੈਮਿਲੀ ਦੇ ਵਿੱਚ, 2 ਲੱਖ ਦੀਆਂ ਹੋ ਜਾਂਦੀਆਂ।
ਹਾਂਜੀ, ਸਾਲ ਦੀਆਂ। ਉਧਰੋਂ ਜਦ ਕਿ 70,000 ਦਾ ਆ ਰਿਹਾ।
ਉਦੋਂ ਉਹ ਤੁਹਾਡਾ ਸਾਰਾ 70,000 ਹੀ ਇੱਕ ਕਿੱਲੇ ਚ ਆਉਂਦਾ। ਹੁਣ ਅਸੀਂ ਇਸ ਵੇਲੇ ਇਸ ਏਕੜ ਦੇ ਵਿੱਚੋਂ ਸਾਡੀ ਪੂਰੀ ਐਕਸਟੈਂਡਡ ਫੈਮਿਲੀ ਜਿਹੜੀ ਆ, ਜਿੱਦਾਂ ਹੁਣ ਸਾਡਾ ਇੱਕ ਬੇਟੇ ਦੀ ਫੈਮਿਲੀ ਦਿੱਲੀ ਰਹਿੰਦੀ ਆ, ਇਹ ਅਸੀਂ ਇੱਕ ਬੇਟਾ ਇੱਥੇ ਰਹਿੰਦਾ ਆ, ਅਸੀਂ ਇਕੱਠੇ ਜੁਆਇੰਟ ਫੈਮਿਲੀ ਆ, ਈਵਨ ਮੇਰਾ ਬ੍ਰਦਰ ਨਾਲ ਰਹਿੰਦਾ ਆ ਲਾਗੇ।
ਹੂੰ। ਠੀਕ ਹੈ, ਠੀਕ
ਅਸੀਂ ਇੱਥੇ ਜੋ ਕੁਛ ਇਹਦੇ ਚ ਉਗਾਉਂਦੇ ਆ ਨਾ, that is more than sufficient for everything।
ਜੀ। ਦੋ ਤਿੰਨ ਫੈਮਲੀਆਂ ਨੂੰ ਜਾ ਰਿਹਾ ਦੇਖੋ।
ਦੋ ਤਿੰਨ ਫੈਮਲੀਆਂ ਨੂੰ ਪੂਰਾ ਜਾ ਰਿਹਾ। ਸਿਰਫ ਅਸੀਂ ਇਹਦੇ 'ਚ ਇੱਕ ਕਣਕ ਨਹੀਂ ਬੀਜਦੇ ਔਰ ਇੱਕ ਝੋਨਾ ਨਹੀਂ ਬੀਜਦੇ।
ਠੀਕ
ਉਸ ਤੋਂ ਬਾਅਦ ਅਸੀਂ ਜਿਹੜੀ ਆ ਪਿੱਛੇ ਜ਼ਮੀਨ ਆ, ਇਹ 6 ਕਨਾਲੀ ਜ਼ਮੀਨ ਆ, ਇਹਦੇ ਵਿੱਚ ਦੇਖੋ ਸਾਡੀਆਂ ਸਾਲ ਦੀਆਂ ਫਸਲਾਂ ਮੈਂ ਤੁਹਾਨੂੰ ਦੱਸਦਾ।
ਜੀ, ਠੀਕ। ਹੂੰ।
ਹੁਣ ਅਸੀਂ ਮੱਕੀ ਕੱਟ ਕੇ ਹਟੇ ਆ, ਆਪਣੀ ਮੱਕੀ ਹੋ ਗਈ।
ਠੀਕ ਹੈ, ਹਾਂਜੀ
ਇੱਥੇ ਅਸੀਂ ਤਿਲ ਵੀ ਬੀਜਦੇ ਸੀਗੇ।
ਜੀ।
ਇਹਦੇ 'ਚ ਅਸੀਂ ਦਾਲਾਂ ਦੇਖੋ, 6 ਤਰ੍ਹਾਂ ਦੀਆਂ ਦਾਲਾਂ ਹੁਣ ਸਾਡੇ ਕੋਲ ਪ੍ਰੋਡਿਊਸ ਕਰਨ ਲੱਗੇ ਅਸੀਂ।
ਅੱਛਾ, ਹੂੰ।
ਉਹਦੇ 'ਚ ਛੋਲੇ ਹੋ ਗਏ ਆ, ਇੱਥੇ ਛੋਲੇ, ਉਹ ਛੋਲੇ ਉੱਗ ਗਏ, ਛੋਲੇ, ਮਸਰ, ਛੋਲੇ, ਮਸਰ, ਮਾਂਹ, ਤੇ ਹੁਣ ਅਸੀਂ ਉਹ ਤਿਆਰ ਕੀਤੀ ਆ ਰੌਂਗੀ ਸੋਇਆਬੀਨ, ਠੀਕ ਹੈ ਨਾ ਜੀ?
ਇਹ ਇਸੇ ਜੀ। ਅੱਛਾ, ਠੀਕ।
ਤੇ ਸੋ ਇਹ ਸਾਡੀਆਂ ਦਾਲਾਂ ਆਪਣੀਆਂ ਹੋ ਗਈਆਂ।
ਰੋਂਗੀ ਸੋਇਆਬੀਨ। ਅੱਛਾ
ਮੂੰਗੀ ਵੀ। ਇਹ ਹੁਣ ਸਾਡੇ ਕੋਲ ਨਾ 6 ਦਾਲਾਂ ਬਣ ਗਈਆਂ। ਛੇਆਂ ਦੇ ਵਿੱਚੋਂ ਚੌਂ ਦਾਲਾਂ ਦੀਆਂ ਇੱਕ ਧੁਲੀ ਹੋਈ ਬਣ ਗਈ, ਇੱਕ ਉਹ ਬਣ ਗਈ, ਔਰ ਉਹਦੀ ਇੰਨੀ ਕੁ ਕੁਆਂਟੀਟੀ ਹੋ ਜਾਂਦੀ ਆ ਵੀ ਸਾਡੇ ਟੱਬਰ ਚੋਂ ਮੁੱਕ ਨਹੀਂ ਸਕਦੀ।
ਅੱਛਾ, ਠੀਕ।
ਔਰ ਬਿਲਕੁਲ ਸਾਫ਼ ਸੁਥਰੀ, ਉਹਦੀ ਖਾਣ ਦਾ ਟੇਸਟ ਹੀ ਹੋਰ ਆ। ਉਹ ਨੋ ਡਾਊਟ ਵੀ ਜੋ ਮਾਰਕੀਟ 'ਚੋਂ ਅਸੀਂ ਪਰਚੇਜ਼ ਕਰਦੇ ਹਾਂ, ਉਹਦੀ ਉਨੀ ਸੁੰਦਰਤਾ ਨਹੀਂ ਆ, ਉਹਦੀ ਉਨੀ ਸੁੰਦਰ ਨਹੀਂ ਆ ਉਹ, ਲੇਕਿਨ ਉਹ ਗਲਦੀ ਇੰਨੇ ਵਧੀਆ ਤਰੀਕੇ ਨਾਲ ਆ ਵੀ ਤੁਸੀਂ ਉਹ ਤੁਸੀਂ ਇੱਕ ਵਾਰੀ ਖਾਓਗੇ, ਦੂਜੀ ਵਾਰੀ ਭੁੱਖ ਲੱਗਦੀ ਆ।
ਹਾਂਜੀ। ਅੱਛਾ, ਪਿਓਰ ਤਾਂ ਹੈ ਨਾ ਕਮ ਸੇ ਕਮ। ਹੂੰ ਹੂੰ ਹੂੰ।
ਠੀਕ ਹੈ ਨਾ ਜੀ? ਇਹ ਛੇ ਕੁ ਤਾਂ ਸਾਡੀਆਂ ਦਾਲਾਂ ਹੋ ਗਈਆਂ ਆਪਣੀਆਂ, ਮੱਕੀ ਸਾਡੀ ਆਪਣੀ ਹੋ ਗਈ।
ਠੀਕ। ਹੂੰ।
ਠੀਕ ਹੈ ਨਾ ਜੀ? ਤੇ ਫਿਰ ਉਸ ਤੋਂ ਬਾਅਦ ਜਿਹੜਾ ਇਹ ਬਾਕੀ ਹੋਰ ਜਿਹੜੇ ਵੀ ਗ੍ਰੇਨਸ ਹੋ ਗਏ, ਇਸ ਤੋਂ ਬਾਅਦ ਆ ਜਿਹੜੀਆਂ ਮਤਲਬ 1.5 ਕੁ ਕਨਾਲ ਦੇ ਕਰੀਬ ਸਾਡੇ ਕੋਲ ਜਗ੍ਹਾ ਹੈਗੀ ਆ ਜਿਹੜੀ ਸਬਜ਼ੀਆਂ ਵਾਸਤੇ।
ਠੀਕ ਹੈ। ਅੱਛਾ ਜੀ, ਦੇਖੀਏ ਜਰਾ ਇੱਧਰ।
ਹੁਣ ਇਹ ਹੁਣ ਹੈ ਨਾ, ਹਾਂ, ਹੁਣ ਇਹ ਜਿਹੜੀ ਵਿੰਟਰ ਦੀਆਂ ਸਬਜ਼ੀਆਂ ਹੈ ਨਾ, ਇਹਦੇ 'ਚ ਤਾਂ ਹੁਣ ਤੁਹਾਡੇ ਸਾਹਮਣੇ ਆ ਸਾਰ ਟੋਟਲੀ ਆ।
ਅੱਛਾ।
ਦੇਖੋ, ਲਸਣ ਹੋ ਗਿਆ, ਠੀਕ ਹੈ ਨਾ, ਮਿਰਚਾਂ ਹੋ ਗਈਆਂ, ਗੋਭੀ ਹੋ ਗਈ, ਠੀਕ ਹੈ ਨਾ।
ਠੀਕ। ਹੂੰ।
ਇੱਥੇ ਅਸੀਂ ਸਾਗ ਬੀਜਿਆ ਹੋਇਆ, ਇਹ ਟਮਾਟਰ ਹੋ ਗਏ, ਅੱਗੇ ਭਿੰਡੀ ਹੋ ਗਈ, ਉਹ ਹੋ ਗਿਆ ਤੁਹਾਡਾ, ਹਾਂ, ਸਾਰਾ ਪਾਲਕ ਪੁਲਕ ਹੋ ਗਿਆ।
ਠੀਕ ਹੈ। ਹੂੰ। ਸਾਰੀਆਂ ਸਬਜ਼ੀਆਂ ਹੋ ਗਈਆਂ।
ਇਹ ਅਸੀਂ ਆਪਣੀ ਹਲਦੀ ਆਪਣੀ ਸਾਡੀ ਹੁੰਦੀ ਆ, ਠੀਕ ਹੈ ਨਾ ਜੀ, ਹਲਦੀ ਸਾਡੀ ਆਪਣੀ ਹੋ ਗਈ।
ਠੀਕ ਹੈ ਜੀ। ਠੀਕ।
ਸੋ ਪਿਆਜ਼, ਲਸਣ ਸਾਡਾ ਕੰਪਲੀਟ ਇੱਕ ਸਾਲ ਦਾ ਹੁੰਦਾ।
ਅੱਛਾ, ਇਹ ਲਸਣ।
ਇਹ ਜਿਹੜਾ ਹੈ ਨਾ, ਇੱਕ ਸਾਲ ਦਾ ਅਸੀਂ ਮਤਲਬ ਟੋਟਲ ਕਰ ਲੈਂਦੇ ਆ।
ਠੀਕ ਹੈ।
ਉਸ ਤੋਂ ਬਾਅਦ ਹਲਦੀ ਸਾਡੀ ਸਰਪਲਸ ਹੁੰਦੀ ਆ, ਜਿੰਨੀ ਵੀ ਤੁਹਾਡੀ ਸਾਲ ਦੀ 13-14 ਕਿਲੋ ਹਲਦੀ ਹੈ ਨਾ ਲੱਗਦੀ ਆ, ਉਹ ਸਾਡੇ ਕੋਲ ਆਪਣੀ ਆਰਗੈਨਿਕ ਹਲਦੀ ਆ।
ਅੱਛਾ। ਹੂੰ ਹੂੰ
ਉਹਦੀ ਇੰਨੀ ਜ਼ਿਆਦਾ ਮਤਲਬ ਫਲੇਵਰ ਆ ਵੀ ਪੁੱਛੋ ਹੀ ਨਾ ਤੁਸੀਂ।
ਹੂੰ। ਠੀਕ।
ਤੇ ਇਹ ਸਾਰੀਆਂ ਚੀਜ਼ਾਂ ਸਾਡੇ ਕੋਲ ਆਪਣੀਆਂ ਹੋ ਗਈਆਂ।
ਠੀਕ। ਇਹਦੇ 'ਚ ਆਲੂ ਵੀ ਇਹ 'ਚ ਲਾਇਆ ਹੋਇਆ?
ਈਵਨ ਹੁਣ ਅਸੀਂ ਇਸ ਵਾਰੀ ਨਹੀਂ, ਆਲੂ ਨਹੀਂ, ਉਹ ਜਦ ਤੱਕ ਜ਼ਿਆਦਾ ਹੈ ਨਾ ਆਲੂ ਦੀ ਨਹੀਂ ਲੋੜ।
ਆਲੂ ਨਹੀਂ। ਅੱਛਾ।
ਤੇ ਹੁਣ ਅਸੀਂ ਇਸ ਵਾਰੀ ਸੌਂਫ ਐਡ ਕੀਤੀ ਆ, ਕਿਉਂਕਿ ਸੌਂਫ ਧਨੀਆ ਸਾਡਾ ਆਪਣਾ ਹੋ ਜਾਂਦਾ, ਸੌਂਫ ਵੀ ਅਸੀਂ ਐਡ ਕਰ ਲਈ ਆ।
ਅੱਛਾ। ਠੀਕ।
ਹੁਣ ਉਸ ਤੋਂ ਬਾਅਦ ਅਸੀਂ ਜੀਰਾ ਵੀ ਥੋੜਾ ਐਡ ਕੀਤਾ, ਇਸ ਵਾਰੀ ਟਰਾਈ ਕਰਦੇ ਹਾਂ।
ਠੀਕ ਹੈ।
ਸੋ ਇਹ ਆਲਮੋਸਟ ਸਾਰੀਆਂ ਚੀਜ਼ਾਂ ਸਾਡੀਆਂ ਖਾਣ ਦੀਆਂ ਹੋ ਜਾਂਦੀਆਂ।
Very good.
Grains ਤੁਹਾਨੂੰ ਹੋ ਹੀ ਗਿਆ ਸਾਰਾ, ਹੈ ਨਾ, ਗ੍ਰੇਨਸ ਸਾਰੇ ਹੋ ਹੀ ਗਏ।
ਠੀਕ।
ਇਸ ਤੋਂ ਵੱਡੀ ਗੱਲ ਆ ਵੀ ਹੁਣ ਅਸੀਂ ਇੱਕ ਨਾ ਇਹਦੇ ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਲਾਹ ਦੇ ਨਾਲ ਉਹਨਾਂ ਦਾ ਇੱਕ ਮਾਡਲ ਸੀਗਾ, ਉਹਨੂੰ ਕਹਿੰਦੇ ਸੀਗੇ ਨਿਊਟ੍ਰੀਸ਼ਨ ਪਾਰਕ।
ਹੂੰ। ਅੱਛਾ।
ਨਿਊਟ੍ਰੀਸ਼ਨ ਪਾਰਕ ਇੱਕ ਮਾਡਲ ਸੀਗਾ। ਉਹ ਮਾਡਲ ਇਹ ਸੀ, ਹਾਂਜੀ,
ਅੱਛਾ, ਇੱਧਰ ਨਹੀਂ, ਤੁਸੀਂ ਇੱਧਰ ਨਹੀਂ। ਅੱਛਾ, ਨਿਊਟ੍ਰੀਸ਼ਨ ਪਾਰਕ।
ਹਾਂ, ਨਿਊਟ੍ਰੀਸ਼ਨ ਪਾਰਕ ਸੀਗਾ। ਤੇ ਉਹ ਕਹਿੰਦੇ ਸੀ, ਉਹ ਤਾਂ ਕਹਿੰਦੇ ਆ ਵੀ 1.5 ਕੁ ਕਨਾਲ ਜਗ੍ਹਾ ਦੇ ਵਿੱਚ ਤੁਸੀਂ 20 ਟਰੀਜ਼ ਲਗਾ ਲਓ ਆਫ ਡਿਫਰੈਂਟ ਵੈਰਾਈਟੀਜ਼ ਜਿਹੜੀਆਂ ਇੱਥੇ ਹੁੰਦੀਆਂ, ਤੇ ਤੁਹਾਨੂੰ ਸਾਰੇ ਸਾਲ ਦੇ ਵਿੱਚ ਇਨ ਐਵਰੀ ਮੰਥ ਜਦੋਂ ਫੁੱਲੀ ਗਰੋਨ ਹੋ ਜਾਣਗੇ, ਤੁਹਾਡੇ ਘਰ ਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ, ਉਹ ਮਤਲਬ ਹੈਗੀ ਨਾ ਰਿਕੁਆਇਰਮੈਂਟ ਫਰੂਟ ਤੋਂ, ਉਹ ਸਾਰੀ ਤੁਹਾਨੂੰ ਸਾਰੇ ਸਾਲ ਚ ਮਿਲਦੀ ਰਹੇਗੀ।
ਹਾਂਜੀ। ਅੱਛਾ। ਠੀਕ। ਹੂੰ ਹੂੰ ਹੂੰ। ਫਰੂਟਸ ਦੇ ਜ਼ਰੀਏ। ਉਹ ਵੀ ਤੁਸੀਂ ਲਾਏ ਹੋਏ ਇੱਥੇ?
ਹੁਣ ਨਹੀਂ, ਅਸੀਂ ਉਹਦੇ ਨਾਲੋਂ ਜਿਹੜਾ 1.5 ਕਨਾਲ ਚ ਉਹਨਾਂ ਦਾ ਮਾਡਲ ਸੀ ਨਾ, ਅਸੀਂ ਉਹਨੂੰ ਡਬਲ ਕਰ ਦਿੱਤਾ।
ਠੀਕ। ਡਬਲ।
ਮਤਲਬ ਜੇ ਉਹ ਉਹਨਾਂ ਦੇ 20 ਦਰਖਤ ਕਹਿੰਦੇ ਸੀ ਤੇ ਅਸੀਂ 50 ਕੁ ਦੇ ਕਰੀਬ ਦਰਖਤ ਲਗਾ ਲਏ।
ਹੂੰ। ਅੱਛਾ, ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਫਰੂਟ।
ਠੀਕ ਹੈ ਨਾ ਜੀ? ਜਿੱਦਾਂ ਅਲੱਗ-ਅਲੱਗ ਉਹ ਜੋ ਉਹਨਾਂ ਦੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਦੇ ਨਾਲ।
ਠੀਕ ਹੈ।
ਬਹਾਦਰਗੜ੍ਹ ਇੱਥੇ ਨਰਸਰੀ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ।
ਪਟਿਆਲੇ ਦੇ ਕੋਲ, ਪਟਿਆਲੇ ਦੇ ਕੋਲ।
ਹਾਂਜੀ, ਪਟਿਆਲੇ ਕੋਲ। ਤੇ ਉਸ ਯੂਨੀਵਰਸਿਟੀ ਦੇ ਡਾਕਟਰ ਸੀਗੇ, PhD ਆ, ਜਿਹੜੇ ਹੈੱਡ ਸੀਗੇ, ਤੇ ਉਹਨਾਂ ਕੋਲ ਅਸੀਂ ਅਪਰੋਚ ਕੀਤਾ ਤੇ ਉਹਨਾਂ ਨੇ ਸਾਨੂੰ ਖੁਦ ਲਿਖ ਕੇ ਦਿੱਤਾ ਵੀ ਤੁਸੀਂ you need these trees.
ਠੀਕ ਹੈ।
ਉਹਨਾਂ ਚੋਂ ਜਿੱਦਾਂ ਹੁਣ ਆਹ ਤਿੰਨ ਦਰਖਤ ਲੀਚੀ ਦੇ ਆ, ਠੀਕ ਹੈ ਨਾ, ਅੰਬ ਹੋ ਗਿਆ, ਅੰਬ ਥੋੜਾ ਗਰੋ ਕਰਨ ਨੂੰ ਟਾਈਮ ਲੱਗਦਾ ਹੈ ਨਾ, ਅੰਬ ਹੋ ਗਿਆ, ਇਹ ਅੰਜੀਰ ਹੋ ਗਈ, ਈਵਨ ਆਹ ਅਨਾਰ ਹੋ ਗਿਆ, ਪਲਮ ਹੋ ਗਿਆ, ਬੱਗੂ ਗੋਸ਼ਾ ਹੋ ਗਿਆ, ਠੀਕ ਹੈ ਨਾ, ਅਮਰੂਦ ਹੋ ਗਏ, ਠੀਕ ਹੈ ਨਾ, ਆ ਹੋ ਗਿਆ ਸਾਡਾ ਆਮਲਾ ਹੋ ਗਿਆ।
ਠੀਕ ਹੈ ਜੀ। ਅੱਛਾ। ਠੀਕ ਹੈ। ਅੱਛਾ,
ਸੋ ਇਹ ਸਾਰੇ ਜੋ ਵੀ ਤੁਸੀਂ you name anything ਹੈ ਨਾ, ਜੋ you name anything, ਉਹ ਸਾਰੇ ਟਰੀਜ਼ ਇੱਥੇ ਇੱਕ ਜਾਂ ਦੋ, ਉਹ ਵੀ ਉਹਨਾਂ ਦੀ ਰਿਕਮੈਂਡੇਸ਼ਨ ਨਾਲ ਵੀ ਇਹ ਇੱਕ ਚਾਹੀਦਾ, ਦੋ ਚਾਹੀਦੇ, ਤਿੰਨ ਚਾਹੀਦੇ।
ਤੇ ਹਾਂ, ਆਮ ਦੇ ਵੀ ਲੱਗੇ ਹੋਏ। ਅੱਛਾ,
ਸਾਰੇ ਟਰੀਜ਼ ਹੁਣ ਸਾਡੇ ਆਲਮੋਸਟ ਗਰੋ ਹੋ ਗਏ ਆ, ਸਾਨੂੰ ਇਹ ਫਰੂਟ ਦੇਣ ਲੱਗ ਗਏ ਆ ਤਕਰੀਬਨ ਤਕਰੀਬਨ।
ਵਾਹ, ਵੈਰੀ ਗੁੱਡ। ਹੂੰ ਹੂੰ ਹੂੰ
ਤੇ ਹੁਣ ਸਾਡੇ ਕੋਲ ਦੇਖੋ ਗ੍ਰੇਨਸ ਆਪਣਾ ਸਰਪਲਸ ਹੋ ਗਿਆ ਸਿਵਾਏ ਕਣਕ ਤੋਂ ਤੇ ਝੋਨੇ ਤੋਂ, ਹੈ ਨਾ, ਆਬਵੀਅਸਲੀ, ਤੇ ਇੱਕ ਆਲੂ ਨਹੀਂ ਅਸੀਂ ਬੀਜਦੇ, ਬਾਕੀ ਸਾਡੇ ਕੋਲ ਸਾਰਾ ਕੁਝ ਸਰਪਲਸ ਆ।
ਹੂੰ ਇਹ ਤਾਂ ਹੁਣ ਫਿਰ ਬਹੁਤ ਵੱਡਾ ਹੈ ਤੇ ਆਲੇ ਦੁਆਲੇ ਦੇ ਪਿੰਡਾਂ ਵਾਸਤੇ ਜਿਹੜੇ ਹੋਰ ਫਾਰਮਰ ਦਾ ਇੱਕ ਰੋਲ ਮਾਡਲ ਹੋ ਗਿਆ ਤੁਹਾਡਾ ਤਾਂ, ਤੇ ਲੋਕੀ ਇਸ ਤੋਂ ਤੁਹਾਡੇ ਤੋਂ ਸਿੱਖਿਆ ਲੈ ਰਹੇ ਨੇ ਕੁਝ।
ਇਹ ਪੂਰਾ ਉਹਨਾਂ ਦੇ ਦੇਖੋ ਹੁਣ ਸਾਡੀ ਜਿਹੜੀ, ਹਾਂ, ਜਿਹੜੇ ਨਹੀਂ ਆਉਂਦੇ ਆ, ਸਮਝਦੇ ਵੀ ਆ, ਦੇਖਦੇ ਵੀ ਆ, ਉਹ ਨਾਲ ਇਹ ਵੀ ਕਹਿੰਦੇ ਆ ਵੀ ਇਹਨਾਂ ਦੀ ਤੁਹਾਡੀ ਜਿਹੜੀ ਚੀਜ਼ ਦੀ ਤੁਸੀਂ ਪਾਉਂਦੇ ਤਾਂ ਕੁਝ ਹੈ ਨਹੀਂ ਕਿ ਢੇਰ ਢੂਰ ਦਵਾਈ, ਤੇ ਤੁਹਾਡੀ ਇਹਦੀ ਗਰੋਥ ਬਹੁਤ ਆ, ਠੀਕ ਹੈ ਨਾ।
ਅੱਛਾ, ਠੀਕ।
ਈਵਨ ਉਹ ਜਦ ਜਿੱਥੇ ਉਹ ਪਾਉਂਦੇ ਬੀਜਦੇ ਆ, ਉੱਥੇ ਉਹ ਗਰੋਥ ਨਹੀਂ ਹੁੰਦੀ।
ਨਹੀਂ, ਜਿਹੜਾ ਇਹਦਾ ਮਤਲਬ ਜਿਹੜੀ ਮਿਸਕਨਸੈਪਸ਼ਨ ਸੀ ਕਿ ਬਿਨਾਂ ਪੈਸਟੀਸਾਈਡ ਤੇ ਫਸਲਾਂ ਹੋ ਨਹੀਂ ਸਕਦੀਆਂ, ਤੇ ਉਹ ਇਹਦਾ ਮਤਲਬ ਪ੍ਰੂਵ ਕਰਤਾ ਤੁਸੀਂ ਕਿ ਬਿਨਾਂ ਪੈਸਟੀਸਾਈਡ ਤੋਂ ਵੀ ਝਾੜ ਵੱਧ ਹੁੰਦਾ ਹੈ।
ਹਾਂ, ਉਹ ਹਟ ਗਈ। ਉਹ ਅਸੀਂ ਦੇਖੋ ਨਾ, ਸਾਡਾ ਤਾਂ ਹੁਣ ਮਾਡਲ ਆ, ਹਾਂ, ਉਹ ਪੂਰਾ ਪ੍ਰੂਵ ਆ, ਬਿਨਾਂ ਪੈਸਟੀਸਾਈਡ ਤੋਂ ਪੂਰਾ ਹੋ ਰਿਹਾ, ਝਾੜ ਪੂਰਾ ਹੀ ਹੋ ਰਿਹਾ ਤੇ ਉਹਦਾ ਕੋਈ ਮਤਲਬ ਨਹੀਂ ਆ
ਤੇ ਜਿਹੜੀ ਆਰਗੈਨਿਕ ਤੁਸੀਂ ਬਣਾਉਂਦੇ ਹੋ ਥੋੜਾ ਆਰਗੈਨਿਕ ਕੀਟਨਾਸ਼ਕ, ਉਹਦੇ ਚ ਕੀ ਕੀ ਘੋਲ ਬਣਾਉਂਦੇ ਹੋ, ਕੀ ਕਿਸ ਚੀਜ਼ ਤੋਂ?
ਜੀ। ਹਾਂਜੀ, ਉਹ ਅਸੀਂ 5-6 ਤਰ੍ਹਾਂ ਦੇ ਬਣਾਏ ਹੋਏ ਆ।
ਅੱਛਾ,
ਇੱਕ ਤਾਂ ਹੈਗਾ ਜਦੋਂ ਬਹੁਤ ਆ ਕੀੜਾ ਕੋਈ ਲੱਗ ਜਾਂਦਾ ਨਾ, ਜਿੱਦਾਂ ਸ਼ੁਰੂ ਸ਼ੁਰੂ ਚ ਲੱਗਦਾ ਸੀਗਾ, ਜਿੱਦਾਂ ਉਹ ਸੁੰਡੀਆਂ ਵਗੈਰਾ, ਤੇ ਉਹਦੇ ਚ ਨਿੰਮ ਦੇ ਪੱਤੇ ਪਾ ਲਈਦੇ ਆ।
ਹਾਂਜੀ ਹਾਂਜੀ, ਠੀਕ ਹੈ। ਕਿੰਨੇ ਲੀਟਰ ਪਾਣੀ ਚ?
ਉਹ ਤਾਂ ਜਿੱਦਾਂ ਮਤਲਬ 10-15 ਲੀਟਰ ਦੇ ਵਿੱਚ ਪਾ ਕੇ ਨਾ, ਤੇ ਨਿੰਮ ਦੇ ਪੱਤੇ ਪਾ ਲਏ ਤੇ ਅਦਰਕ, ਜਿਹੜਾ ਲਸਣ ਪਾ ਲਿਆ, ਤੇ ਉਹ ਹਰ ਇੱਕ ਦੇ ਵਿੱਚ ਗੁੜ ਪੈਂਦਾ, ਗੁੜ ਪੈਣਾ ਹੀ ਪੈਣਾ।
ਅੱਛਾ, ਨਿੰਮ ਦੇ ਪੱਤੇ। ਅੱਛਾ, ਗੁੜ ਪੈਂਦਾ। ਠੀਕ
ਇੱਕ ਲੱਸੀ ਬਣਾ ਕੇ ਤੇ ਲੱਸੀ 'ਚ ਗੁੜ ਪਾ ਲਿਆ।
ਠੀਕ।
ਇਹ ਇੱਕ ਬਿੱਲ ਦੇ ਜਿਹੜੇ ਬਿੱਲ ਹੈਗਾ, ਬਿੱਲ ਦਾ ਹੈ ਨਾ, ਉਹ ਬਿੱਲ ਨੂੰ ਤੋੜ ਤੋੜ ਕੇ ਤੇ ਉਹ ਵਿੱਚ ਪਾ ਕੇ ਤੇ ਨਾਲ ਫਿਰ ਗੁੜ ਪਾ ਲਿਆ, ਠੀਕ ਹੈ ਨਾ।
ਬਿੱਲ, ਹਾਂਜੀ, ਹਾਂ ਹਾਂ। ਹੂੰ ਹੂੰ
ਇਦਾਂ ਉਹ ਅਲੱਗ-ਅਲੱਗ ਅਲੱਗ-ਅਲੱਗ ਉਹਦੀਆਂ ਆਈਟਮਾਂ ਆ।
ਠੀਕ ਹੈ।
ਉਹ ਕੋਈ ਤਾਂ ਕੀੜੇ ਮਾਰਨ ਦੇ ਕੰਮ ਆਉਂਦਾ, ਕੋਈ ਹਾਂਜੀ, ਕੋਈ ਫੰਗਲ, ਕੋਈ ਹੈਗਾ ਕਿਸੇ ਦੀ ਪਲਾਂਟ ਦੀ ਹੈਲਥ ਇੰਪਰੂਵ ਕਰਨ ਵਾਸਤੇ ਆਉਂਦਾ।
ਅੱਛਾ, ਫੰਗਲ ਇਨਫੈਕਸ਼ਨ। ਅੱਛਾ,
ਉਹ ਅਸੀਂ ਅਲੱਗ-ਅਲੱਗ ਨਾ ਉੱਥੇ ਤੁਹਾਨੂੰ ਮੈਂ ਡਰਮ ਦਿਖਾਉਣਾ।
ਤੁਸੀਂ ਇਹ ਜੇ ਕਿਸੇ ਨੇ ਕਰਨਾ ਹੋਏ ਤੁਹਾਡੇ ਤੋਂ ਸਿੱਖਿਆ ਲੈ ਕੇ ਗਾਈਡ ਕਰਦੇ ਹੋਗੇ ਤੁਸੀਂ, ਕਰਦੇ ਹੋ ਤੁਸੀਂ?
ਹਾਂ, ਬੜੇ ਬੜੇ ਆਰਾਮ ਨਾਲ, ਹੋਰ ਸਾਰਾ ਸਿੰਪਲ ਆ ਹੈ ਨਾ।
ਠੀਕ ਠੀਕ।
ਤੇ ਉਹ ਅਸੀਂ ਬਣਾ ਕੇ ਰੱਖੇ ਹੋਏ ਆ, ਪਰ ਸਾਨੂੰ ਖੁਦ ਨੂੰ ਹੁਣ ਉਹਦੀ ਬੜੀ ਘੱਟ ਲੋੜ ਪੈ ਰਹੀ ਆ।
ਆਟੋ ਇਮਿਊਨਿਟੀ ਸਟਰੋਂਗ ਹੋ ਗਈ ਧਰਤੀ ਦੀ।
ਉਹ ਅਰਥ ਦੀ ਆਪਣੇ ਆਪ ਹੀ ਬਣ ਗਈ ਉਹ ਨਾ।
ਵੈਰੀ ਗੁੱਡ, ਠੀਕ ਹੈ,
ਤੇ ਇਹ ਇੱਕ ਬਹੁਤ ਲੱਕੀ ਇਹਦੇ ਚ ਡਿਵੈਲਪਮੈਂਟ ਹੋਈ ਆ, ਠੀਕ ਹੈ ਨਾ ਜੀ।
ਵੈਰੀ ਗੁੱਡ, ਵੈਰੀ ਗੁੱਡ
ਤੇ ਇਸ ਤੋਂ ਸਿਵਾਏ ਨਾ ਹੁਣ ਅਸੀਂ ਇੱਕ ਹੋਰ ਕੰਮ ਕੀਤਾ।
ਜੀ।
ਅਸੀਂ ਨਾ ਇਹਦੀ ਬਾਉਂਡਰੀ ਤੇ ਨਾ ਉਹ ਉਧਰ ਇਹ ਕੋਈ 70 ਦੇ ਕਰੀਬ ਨਿੰਬੂ ਦੇ ਦਰਖਤ ਲਗਾਤੇ, 70 ਨਿੰਬੂ।
ਹਾਂਜੀ। ਅੱਛਾ, ਨਿੰਬੂ। ਹੂੰ ਹੂੰ
ਉਹ ਅਸੀਂ ਮਤਲਬ ਨਾਟ ਫਾਰ ਪਰਸਨਲ ਕੰਜ਼ੰਪਸ਼ਨ, ਉਹ ਕਮਰਸ਼ੀਅਲ ਯੂਜ਼ ਲਈ ਕਰਦੇ ਆ ਵੀ ਉਧਰ, ਕਿਉਂਕਿ ਉਹਦਾ ਪਲਾਂਟ ਤੇ ਬਹੁਤਾ ਵੱਡਾ ਹੁੰਦਾ ਨਹੀਂ ਹੈ ਤੇ 24 ਹਨਾ 12 ਮਹੀਨੇ ਲੱਗਦੇ ਰਹਿੰਦੇ ਆ।
ਕਮਰਸ਼ੀਅਲ ਠੀਕ ਹੈ। ਬੜਾ ਵਧੀਆ ਉਪਰਾਲਾ ਇਹ ਵੀ ਮਤਲਬ। ਹਾਂਜੀ,
ਤੇ ਉਹ ਵੀ ਹੁਣ ਫਰੂਟ ਦੇਣ ਲੱਗ ਗਏ। ਉਹ ਨਿੱਕੇ ਨਿੱਕੇ ਤੁਹਾਨੂੰ ਨਜ਼ਰ ਆਉਂਦੇ ਹੋਣੇ ਆ, ਉਹ ਥੋੜੇ ਜਿਹੇ ਵੱਡੇ ਹੋ ਜਾਣਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਉਹ 70 ਦਰਖਤ ਆ, 50 ਸਾਡੇ 50 52 ਇਹ ਆ ਤੇ 70 ਉਹ ਹੋ ਗਏ, ਠੀਕ ਹੈ ਨਾ ਜੀ।
ਠੀਕ। ਹਾਂਜੀ। ਹੂੰ
ਈਵਨ ਸਾਡੇ ਦੇਖੋ ਬਦਾਮ ਅਸੀਂ, ਉਹ ਮੈਂ ਤੁਹਾਨੂੰ ਪਿੱਛੇ ਦਿਖਾਉਣਾ, ਦੋ ਪਲਾਂਟ ਸਾਡੇ ਬਦਾਮ ਦੇ ਆ, ਉਹਨਾਂ ਨੇ ਸਾਨੂੰ ਫਲ ਦਿੱਤਾ।
ਇਸ ਧਰਤੀ ਤੇ ਹੋ ਜਾਂਦੇ?
ਹਾਂ, ਮੈਂ ਤੁਹਾਨੂੰ ਫਰੂਟ ਵੀ ਦਿਖਾਉਣਾ। ਤੇ ਉਹਨੇ ਦਿੱਤਾ। ਕਟਹਲ ਦੇ ਦੋ ਦਰਖਤ ਲਗਾਏ ਹੋਏ ਆ, ਹਨਾ। ਤੇ ਉਹ ਸਾਰਾ ਕੁਝ, ਮਤਲਬ ਸਾਰਾ ਕੁਝ ਹੀ ਆਪਣਾ।
ਵਾਹ ਜੀ ਵਾਹ, ਵੈਰੀ
ਮਤਲਬ ਸਿਰਫ ਦੋ ਤਿੰਨ, ਮਤਲਬ ਹੁਣ 5 ਸਾਲ ਸਾਡੇ ਹੋਏ ਆ ਤੇ ਪੰਜਾਂ ਦੇ ਵਿੱਚ ਹੁਣ ਸਾਡੇ ਕਈ ਫਰੂਟ ਆਉਣ ਲੱਗ ਗਏ ਘਰ।
ਠੀਕ।
ਠੀਕ ਹੈ ਨਾ ਜੀ? ਸੰਤਰੇ ਹੋ ਗਏ, ਮਤਲਬ ਕਿੰਨੂ ਹੋ ਗਿਆ, ਹਨਾ, ਪਲਮ ਹੋ ਗਿਆ, ਸਾਰੇ ਆਉਂਦੇ ਆ ਹੁਣ ਫਰੂਟ।
Very nice.
ਤੇ ਸੋ ਇਸ ਕਰਕੇ ਇਹ ਸਭ ਤੋਂ ਵੱਡੀ ਗੱਲ ਆ ਵੀ ਸਾਰਾ ਕੁਝ ਆਰਗੈਨਿਕ ਆ ਔਰ ਟਰਾਈਡ ਆਰਗੈਨਿਕ ਆ, ਜਿਹਦੇ 'ਚ ਕੋਈ ਗੱਲ ਨਹੀਂ ਆ।
ਇਹ ਤਾਂ ਨਹੀਂ, ਇਹ ਤਾਂ ਕੋਈ ਇਹਦੇ 'ਚ ਕੋਈ ਹੈ ਹੀ ਨਹੀਂ ਸ਼ੰਕਾ।
ਕੋਈ ਕੁਝ ਹੈ ਹੀ ਨਹੀਂ, ਕਿਉਂਕਿ ਅਸੀਂ ਆਪਣੇ ਗੇਟ ਤੋਂ ਇਨਸਾਈਡ ਕੋਈ ਚੀਜ਼ ਮੈਡੀਸਨ ਵਾਲੀ ਅੰਦਰ ਵੜਦੇ ਹੀ ਨਹੀਂ।
Very nice.
Even ਅਸੀਂ ਜੇ ਇੱਥੇ ਚੂਹੇ ਵੀ ਤੰਗ ਕਰਦੇ ਆ, ਚੂਹਿਆਂ ਨੂੰ ਮਾਰਨ ਦੀ ਦਵਾਈ ਵੀ ਅਸੀਂ ਅੰਦਰ ਐਂਟਰ ਨਹੀਂ ਕਰਦੇ, ਕਿਉਂਕਿ ਉਹ ਫਿਰ ਕਿਉਂਕਿ ਦਵਾਈ 'ਚ ਆ ਜਾਂਦੀ ਆ।
ਵਾਹ ਜੀ ਵਾਹ।
ਤੇ ਉਹ ਬੇਟਾ ਵੀ ਸਾਡਾ ਕਹਿੰਦਾ ਵੀ ਨਾ ਨਾ, ਅੰਦਰ ਅੰਦਰ ਉਹ ਨਹੀਂ ਦਵਾਈ ਲੈ ਕੇ ਜਾਣੀ, ਚੂਹਿਆਂ ਨੂੰ ਪਾਣੀ ਨਾਲ ਭਜਾ ਦਿਓ, ਜੋ ਮਰਜ਼ੀ ਕਰ ਲਓ। ਠੀਕ ਹੈ ਨਾ ਜੀ? ਹਾਂਜੀ।
ਸੋ ਇਹ ਸਨ ਸਰਬਜੀਤ ਜੀ, ਜਿਨ੍ਹਾਂ ਨੇ ਇੱਥੇ ਆਪਣੇ ਫਾਰਮ ਦੇ ਬਾਰੇ ਜਾਣਕਾਰੀ ਦਿੱਤੀ ਵੀ ਕਿਵੇਂ ਇੱਥੇ ਜਿਹੜੇ ਅਲੱਗ-ਅਲੱਗ ਸਬਜ਼ੀਆਂ ਇਹ ਆਪਣੇ ਯੂਜ਼ ਵਾਸਤੇ ਇਸਤੇਮਾਲ ਬੀਜ ਰਹੇ ਨੇ। ਹੋਰ ਵੀ ਜਿਹੜੇ ਗ੍ਰੇਨਸ ਇੱਥੇ 6-7 ਤਰ੍ਹਾਂ ਦੀਆਂ ਦਾਲਾਂ ਵਗੈਰਾ, 15-16 ਤਰ੍ਹਾਂ ਦੇ ਫਰੂਟਸ ਵਗੈਰਾ ਲਗਾਏ ਹੋਏ ਹੈ ਇੱਕ ਕਿੱਲੇ ਦੇ ਵਿੱਚ ਵਿੱਚ। ਤੇ ਇਹ ਬਿਲਕੁਲ ਵੀ ਇਹਨਾਂ ਨੇ ਦੱਸਿਆ ਵੀ ਇੱਕ ਵੀ ਤਰ੍ਹਾਂ ਦਾ ਅਸੀਂ ਸਪਰੇਅ ਨਹੀਂ ਇਸਤੇਮਾਲ ਕੀਤਾ, ਜਿਹੜੇ ਪੈਸਟੀਸਾਈਡਸ ਹੁੰਦੇ ਆ। ਤੇ ਹੁਣ ਸਾਡੀ 5-6 ਸਾਲਾਂ ਦੇ ਵਿੱਚ ਇਹ ਧਰਤੀ ਜਿਹੜੀ ਹੈ ਬਿਲਕੁਲ ਆਪਣੇ ਲੈਵਲ ਤੇ ਆਪਣੇ ਆਪ ਹੀ ਇਮਿਊਨਿਟੀ ਉਹਦੀ ਇੰਨੀ ਸਟਰੋਂਗ ਹੋ ਗਈ ਹੈ ਕਿ ਹੁਣ ਸਾਨੂੰ ਲੋੜ ਹੀ ਨਹੀਂ ਪੈ ਰਹੀ ਇੱਥੇ ਕਿਸੇ ਤਰ੍ਹਾਂ ਦੀ ਵੀ ਆਰਗੈਨਿਕ ਸਪਰੇਅ ਕਰਨ ਦੀ ਵੀ। ਸੋ ਸਾਨੂੰ ਸਾਰਿਆਂ ਨੂੰ ਅੱਜ ਦੇ ਅਜੋਕੇ ਸਮੇਂ 'ਚ ਇਹ ਸਿੱਖਿਆ ਲੈਣ ਦੀ ਲੋੜ ਹੈ, ਇਸ ਰੋਲ ਮਾਡਲ ਨੂੰ ਅਡਾਪਟ ਕਰਨ ਦੀ ਲੋੜ ਹੈ ਸਾਡੇ ਕਿਸਾਨ ਵੀਰਾਂ ਨੂੰ, ਕਿਉਂਕਿ ਜਿਹੜੀ ਅੱਜ ਬਿਮਾਰੀਆਂ ਦਾ ਇੱਕ ਹੜ੍ਹ ਆਇਆ ਹੋਇਆ ਹੈ, ਜੇ ਸਾਰੇ ਲੋਕ ਅਸੀਂ ਇਸੇ ਰਸਤੇ ਤੇ ਚੱਲ ਪਈਏ ਤੇ ਸਾਨੂੰ ਬਹੁਤ ਇੱਕ ਸਿਹਤਮੰਦ ਨਰੋਈ ਲਾਈਫ ਮਿਲ ਸਕਦੀ। ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਬਹੁਤ ਹੀ ਉਜਵਲ ਹੋਏਗਾ ਅਤੇ ਸਾਰੇ ਅਸੀਂ ਤੰਦਰੁਸਤ ਹੋਵਾਂਗੇ। ਜੇ ਸਾਡੀ ਕਾਇਆ ਨਿਰੋਗੀ ਹੈ ਤਾਂ ਫਿਰ ਅਸੀਂ ਕਾਰੋਬਾਰ ਵੀ ਅਸੀਂ ਬਹੁਤ ਚੰਗੇ ਤਰੀਕੇ ਨਾਲ ਕਰ ਸਕਦੇ ਹਾਂ। ਸੋ ਇਹਨਾਂ ਅਲਫਾਜ਼ ਦੇ ਨਾਲ ਹੀ ਮੈਂ ਸਰ ਦਾ ਬਹੁਤ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਨੇ ਸਾਨੂੰ ਆਪਣੀ ਇੰਨੀ ਵਧੀਆ ਜਾਣਕਾਰੀ ਦਿੱਤੀ, ਤੇ ਇਹਨਾਂ ਨੂੰ ਵੀ ਮੈਂ ਵਧਾਈ ਵੀ ਦਿੰਦਾ ਜਿਨ੍ਹਾਂ ਨੇ ਕਿ ਅੱਜ ਦੇ ਸਮੇਂ 'ਚ ਸਮਾਂ ਕੱਢ ਕੇ ਇਹ ਇੱਕ ਉਪਰਾਲਾ ਕੀਤਾ, ਸਮਝਦੇ ਹੋਏ ਕਿ ਇਹ ਸਾਡੇ ਸਿਹਤ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ। ਸੋ ਧੰਨਵਾਦ ਸਰ ਤੁਹਾਡਾ ਬਹੁਤ ਬਹੁਤ।
Thank you ਜੀ, thank you so much, thank you.
ਸੋ ਇਸ ਫਾਰਮ ਦੇ ਵਿੱਚ ਦੇਖੋ, ਇਹ ਇਹਨਾਂ ਨੇ ਸੋਲਰ ਪੈਨਲ ਵੀ ਲਗਾਇਆ ਹੋਇਆ ਹੈ, ਤੋ ਲਾਈਟ ਇਲੈਕਟ੍ਰਿਸਿਟੀ ਦਾ ਵੀ ਆਪਣਾ ਪ੍ਰਬੰਧ ਹੈ। ਸੋ ਕਿੰਨਾ ਵੱਡਾ ਇਹ ਉਪਰਾਲਾ ਹੈ ਵੀ ਜਿਹੜਾ ਸਾਨੂੰ ਇੱਕ ਰੋਲ ਮਾਡਲ ਬਣਾ ਕੇ ਦਿੱਤਾ ਬਾਗਾ ਸਾਹਿਬ ਨੇ, ਜਿਹੜਾ ਬਾ ਕਮਾਲ ਹੈ।